ਬਾਈ, ਸੜਕ ਦੇ ਉੱਤੇ ਮਿੱਟੀ ਪਾ ਗਏ, ਬੱਟੇ ਪਾ ਗਏ, ਕੱਕਾ ਰੇਤਾ ਸੁੱਟ ਗਏ ਉੱਤੇ। ਨਾ ਕੋਈ ਉਹਦੇ ਤੇ ਪਾਣੀ ਛਿੜਕਦੇ ਆ, ਨਾ ਕਰਦੇ ਆ, ਡਲੇ ਚੱਲਦੇ ਆ, ਜੋ ਗੱਡੀ ਦੇ ਸਾਧਨ ਤੇਜ਼ ਲੰਘਦੇ ਆ। ਦੋ ਵਾਰਾਂ ਤਾਂ ਸੀਸੇ ਹੀ ਟੁੱਟ ਗਏ ਜੀ ਸਾਡੇ। ਨਾ ਅਸੀਂ ਕੱਪੜੇ ਬਾਹਰ ਸੁੱਕਣੇ ਪਾ ਸਕਦੇ, ਨਾ ਬਾਹਰ ਬਹਿ ਕੇ ਰੋਟੀ ਖਾ ਸਕਦੇ ਆ। ਰੇਤਾ ਸਾਡੇ ਕੰਧਾਂ ਕੋਠੇ ਤੱਕ ਚੜ੍ਹਦਾ ਤਾਂ। ਤੁਸੀਂ ਆਹ ਵੇਖੋ ਜੀ, ਸਾਈਡ ਵੇਖੋ ਇਹਦੀ ਸੜਕ ਦੀ। ਇੱਕ ਪਾਸੇ ਬੱਟੇ ਲਾਤੇ, ਜਿਹੜੇ ਬੱਸਾਂ ਕਾਰਾਂ ਵਾਲੇ ਸਾਡੇ ਜਮਾਂ ਕੌਲਿਆਂ ਨਾਲ ਹੀ ਲੰਘਦੇ।
ਜਦੋਂ ਵੀ ਇੱਥੋਂ ਹੀ ਲੰਘਦੇ ਆ, ਅੱਗੇ ਖੱਡਿਆਂ ਵਿੱਚ ਦੀ ਹੌਲੀ ਲੰਘਦੇ ਆ, ਹੁਣ ਰੇਤੇ ਮਿੱਟੀ ਦੇ ਨਾਲ ਅੱਧਾ ਕਿਲੋਮੀਟਰ, ਕਿਲੋਮੀਟਰ ਜੋ ਧੂੜ ਉੱਡਦੀ ਹੈ, ਕੋਈ ਸਾਈਕਲ ਮੋਟਰਸਾਈਕਲ ਵਾਲਾ ਜੋ ਜਾਂਦਾ ਤਾਂ ਉਹਨੂੰ ਲੰਘਣ ਦਾ ਰਸਤਾ ਨਹੀਂ ਮਿਲਦਾਗਾ। ਜਾਂ ਉੱਧਰ ਖੜਦਾ ਜਾਂ ਉੱਧਰ ਖੜਦਾ ਜਾਂ ਧੂੜ ਦੇ ਵਿੱਚ ਐਕਸੀਡੈਂਟ ਦਾ ਕਾਰਨ ਬਣ ਗਿਆ ਇਹ। ਘਰਾਂ ਦੇ ਵਿੱਚ ਗਰਦ ਜਾਂਦੇ ਆ, ਹੁਣ ਕਿੰਨਾ ਕੁ ਚਿਰ ਸਾਂਭੀ ਆਏ, ਇੱਕ ਕੰਮ ਵਾਲੀ ਆਉਂਦੀ ਹੈ, ਇੱਕ ਵਾਰੀ ਸੰਭਰ ਜਾਂਦੀ ਹੈ, 24 ਘੰਟੇ ਇਹਦੇ 'ਚ ਗਰਦਾ ਖੋਰ ਹੋਇਆ ਰਹਿੰਦਾ। ਕੋਈ ਰੋਟੀ ਨਹੀਂ ਖਾ ਸਕਦਾ, ਕੋਈ ਬੈਠ ਨਹੀਂ ਸਕਦਾ, ਬਾਰ ਬੰਦ ਕਰਕੇ ਕਿੰਨਾ ਕੁ ਚਿਰ ਕੈਦ ਕੀਤੇ ਹੋਏ ਅਸੀਂ।
ਇਹ ਹੁਣ ਇਹਨਾਂ ਨੇ ਕੀ ਕੀਤਾ ਜੀ, ਇੱਕ ਟੱਕ ਤਾਂ ਇੱਥੋਂ ਇਹਦਾ ਠੋਕਿਆ ਬਜਰੀ ਦਾ ਤੇ ਇੱਕ ਇਥੋਂ ਕੱਕਾ ਰੇਤਾ ਇੱਥੇ ਉਹ ਚੱਕ ਕੇ ਹੋਏ ਸਿੱਟਤਾ। ਉਹ ਕੋਈ ਉਹ ਜੰਮਿਆ ਨਹੀਂ ਜੀ, ਕੁਛ ਨਹੀਂ ਕਰਿਆ, ਉੱਡ ਉੱਡ ਕੇ ਧੂੜ ਉਹ ਤਾਂ ਨਿਕਲ ਗਿਆ ਜੀ ਸਾਰਾ ਸਿਸਟਮ। ਹੁਣ ਜੇ ਅਸੀਂ ਪਿੰਡ ਦੇ ਮੰਨ ਲਓ ਅੱਕੇ ਦੇ ਬੰਦੇ ਦੋ ਪਿੰਡ ਇਕੱਠੇ ਹੋ ਕੇ ਇੱਥੇ ਧਰਨਾ ਲਾਈਏ, ਹੁਣ ਇਹ ਆ ਜਾਊਗਾ ਕੋਈ ਨਾ ਕੋਈ ਸਾਨੂੰ ਇੱਥੇ ਉਠਾਉਣ ਤੇ ਲੋਕ ਸਾਨੂੰ ਲੰਘਣ ਟੱਪਣ ਵਾਲੇ ਗਾਲਾਂ ਕੱਢਣਗੇ। ਕਿਸਾਨ ਯੂਨੀਅਨ ਵਾਲੇ ਆ, ਹੁਣ ਜੇ ਉਹ ਕੋਈ ਮਦਦ ਕਰਦਾ ਹੈ, ਫੇਰ ਅਗਲਾ ਉਹਨਾਂ ਨੂੰ ਗਾਲਾਂ ਕੱਢਦਾ, ਅਗਲਾ ਕਹਿੰਦਾ ਇਹ ਤੀਜੇ ਕੁ ਦਿਨ ਡੰਡਾ ਚੱਕ ਕੇ ਬਹਿ ਜਾਂਦੇ ਆ।
ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਪਿੰਡ ਸੇਵੇ ਵਾਲੇ ਦੇ ਵਿੱਚ, ਜੈਤੋ ਤੋਂ ਚੰਦ ਭਾਨ ਵਾਲੀ ਸੜਕ ਦੇ ਉੱਤੇ ਖੜੇ ਅਸੀਂ। ਅੱਜ ਸਾਡੇ ਨਾਲ ਪਿੰਡ ਸੇਵੇ ਵਾਲੇ ਦੇ ਮੋਹਤਬਰ ਵਿਅਕਤੀ ਸਾਡੇ ਨਾਲ ਨੇ, ਪੁੱਛਾਂਗੇ ਇਹਨਾਂ ਵੱਲੋਂ ਜਾਣੀ ਕਿ ਸੜਕ ਦੇ ਉੱਤੇ ਇਕੱਠ ਕੀਤਾ ਗਿਆ ਤੇ ਕਿਉਂ ਕੀਤਾ ਗਿਆ, ਕਿਸ ਸੰਬੰਧ ਨੂੰ ਲੈ ਕੇ ਕੀਤਾ ਗਿਆ, ਪੂਰੀ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਪਿੰਡ ਵਾਸੀ ਨੇ, ਬਾਈ ਜੀ ਨਾਲ ਨੇ। ਬਾਈ ਜੀ, ਜਿਹੜਾ ਤੁਸੀਂ ਅੱਜ ਸੜਕ ਦੇ ਉੱਪਰ ਇਕੱਠ ਕੀਤਾ ਹੈ, ਕਿਸ ਸੰਬੰਧ ਨੂੰ ਲੈ ਕੇ ਕੀਤਾ, ਕਾਰਨ ਕੀ ਹੈ?
ਬਾਈ, ਸੜਕ ਦੇ ਉੱਤੇ ਮਿੱਟੀ ਪਾ ਗਏ, ਬੱਟੇ ਪਾ ਗਏ, ਕੱਕਾ ਰੇਤਾ ਸੁੱਟ ਗਏ ਉੱਤੇ। ਨਾ ਕੋਈ ਉਹਦੇ ਤੇ ਪਾਣੀ ਛਿੜਕਦੇ ਆ, ਨਾ ਕਰਦੇ ਆ, ਡਲੇ ਚੱਲਦੇ ਆ, ਜੋ ਗੱਡੀ ਦੇ ਸਾਧਨ ਤੇਜ਼ ਲੰਘਦੇ ਆ। ਦੋ ਵਾਰਾਂ ਤਾਂ ਸੀਸੇ ਹੀ ਟੁੱਟ ਗਏ ਜੀ ਸਾਡੇ। ਤੇ ਜਦੋਂ ਬਾਰ ਖੁੱਲ੍ਹੇਗਾ ਚੌਂਤਰੇ ਤੱਕ ਸਾਡੇ ਡਲੇ ਜਾਂਦੇ ਆ। ਕੋਈ ਠੇਕੇਦਾਰ ਇੱਥੇ ਆ ਕੇ ਕੋਈ ਪਾਣੀ ਨਹੀਂ ਛਿੜਕਦਾ, ਕੁਛ ਨਹੀਂ ਕਰਦਾ ਜੀ, ਬੁਰਾ ਹਾਲ ਹੈਗਾ। ਹਾਂ, ਨਾ ਅਸੀਂ ਕੱਪੜੇ ਬਾਹਰ ਸੁੱਕਣੇ ਪਾ ਸਕਦੇ, ਨਾ ਬਾਹਰ ਬਹਿ ਕੇ ਰੋਟੀ ਖਾ ਸਕਦੇ ਆ। ਰੇਤਾ ਸਾਡੇ ਕੰਧਾਂ ਕੋਠੇ ਤੱਕ ਚੜ੍ਹਦਾ ਤਾਹਾਂ ਜਾ ਕੇ ਜੀ। ਹਾਂ ਜੀ।
ਨਹੀਂ, ਤੁਸੀਂ ਪਹਿਲਾਂ ਕਹਿੰਦੇ ਸੀ ਸੜਕ ਨਹੀਂ ਸਾਡੀ ਬਣਦੀ, ਜੇਕਰ ਹੁਣ ਸੜਕ ਬਣਨ ਲੱਗੀ ਹੈ, ਬੱਟੇ ਪਾਤੇ, ਤੁਸੀਂ ਫੇਰ ਵੀ ਨਹੀਂ ਹਟਦੇ।
ਬਾਈ ਜੀ, ਅਸੀਂ ਤਾਂ ਉਦੋਂ ਤਾਂ ਪਹਿਲਾਂ ਹੀ ਸੌਖੇ ਸੀਗੇ, ਜੇ ਖੱਡੇ ਸੀ, ਖੱਡਿਆਂ ਸੀ ਨਹੀਂ, ਅਗਲਾ ਹੌਲੀ ਹੋ ਕੇ ਤਾਂ ਲੰਘਦਾ ਸੀ। ਹੁਣ ਤਾਂ ਬੁਰੇ ਹਾਲ ਹੈ। ਉਹ ਰੇਤਾ ਸਾਡੇ ਅਗਾਂਹ ਕਿਲੋਮੀਟਰ ਨੂੰ ਉੱਡ ਜਾਂਦਾ, ਕਿਲੋਮੀਟਰ ਨੂੰ ਉੱਡ ਜਾਂਦਾ। ਅਸੀਂ ਤਾਂ ਪਾਣੀ ਛਿੜਕ ਛਿੜਕ ਵੀ ਹੰਭ ਗਏ। ਠੇਕੇਦਾਰ ਜਿਹਦੇ ਦਾ ਪਾ ਗਿਆ, ਉਹਨੇ ਨਾ ਪਾਣੀ ਪਾਇਆ ਤੇ ਨਾ ਲੈਣਾ ਦੇਣਾ ਕੁਛ ਵੀ ਨਹੀਂ ਕਰਿਆ ਉਹਨੇ। ਹਾਂਜੀ।
ਸਾਡਾ MLA ਸਾਹਿਬ ਕਹਿੰਦਾ ਯਾਨੀ ਕਿ ਇਹ ਜਲਦੀ ਤੋਂ ਜਲਦੀ 3 ਮਹੀਨੇ ਦੇ ਵਿੱਚ ਯਾਨੀ ਕਿ ਜਿਹੜੀ ਸੜਕ ਹੈ ਕੰਪਲੀਟ ਹੋ ਜੂਗੀ।
MLA ਤਾਂ ਜਦੋਂ ਬਣਿਆ ਵਾ ਉਦੋਂ ਦੇ ਆਖੀ ਦਾ 3 ਮਹੀਨੇ ਤਿਆਰ ਹੋ ਜੂਗੀ। ਸਾਡੀਆਂ ਅਸੀਂ ਤਾਂ ਵੋਟਾਂ ਪਾ ਕੇ ਵੀ ਉਹ ਖੂਹ ਖੂਹ ਸਿੱਟ ਲਈਆਂ ਜਿਹੜੀਆਂ ਪਾਈਆਂ ਉਹ। ਕੋਈ ਸਾਡੀ ਸੁਣਵਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਡਲੇ ਐ ਇੱਥੇ, ਪਤਾ ਨਹੀਂ ਕਦੋਂ ਕਿਸੇ ਜਾਂਦੇ ਦੇ ਸਿਰ 'ਚ ਵੱਜੇ, ਗਾਂਹ ਚੌਂਤਰੇ ਤੇ ਸਾਡੇ ਡਲੇ ਜਾਂਦੇ ਜੀ।
ਖੂਹ 'ਚ ਤਾਂ ਕਿਉਂ ਸਿੱਟਤੀਆਂ ਵੋਟਾਂ? ਜਿਹੜੀ ਤੁਹਾਡਾ ਵਾਅਦਾ ਕਰਿਆ ਸੀ ਸੜਕ ਦਾ, ਉਹ ਕਹਿੰਦਾ ਮੈਂ ਵਾਅਦਾ ਪੂਰਾ ਕਰ ਰਿਹਾ, ਨਿਭਾ ਰਿਹਾ ਪੂਰਾ, ਸੜਕ ਦਾ ਉਦਘਾਟਨ।
ਤੁਸੀਂ ਆਹ ਵੇਖੋ ਜੀ, ਸਾਈਡ ਵੇਖੋ ਇਹਦੀ ਸੜਕ ਦੀ। ਇੱਕ ਪਾਸੇ ਬੱਟੇ ਲਾਤੇ, ਜਿਹੜੇ ਬੱਸਾਂ ਕਾਰਾਂ ਵਾਲੇ ਸਾਡੇ ਜਮਾਂ ਕੌਲਿਆਂ ਨਾਲ ਹੀ ਲੰਘਦੇ ਆ ਜੀ।
ਜੇ ਬੱਸਾਂ ਕਰਨ ਵਾਲੇ ਆ, ਸਾਡੇ ਕੌਲਿਆਂ ਤੱਕ ਜਾਂਦੇ ਆ ਉਹ, ਮੋਟਰਸਾਈਕਲ ਵਾਲੇ ਤਾਂ ਉਧਰ ਹੀ ਲੰਘਦੇ ਆ। ਆਹ ਇੱਕ ਪਾਸੇ ਸੜਕ ਦੇ ਬੱਟੇ ਲਾ ਤੇ ਅਸੀਂ ਪਾਸੇ ਕਰ ਦਿਆਂਗੇ, ਇਹਨੂੰ ਐ ਕਰ ਦਿਆਂਗੇ, ਉਹ ਵੀ ਨਹੀਂ ਪਾਸੇ ਕਰੇ, ਉਹ ਵੀ ਕੰਨੀ ਤੇ ਪਏ। ਵੇਖ ਲਓ, ਵੀ ਬਣਾ ਲਓ ਵੀਡੀਓ ਦੀ, ਵੇਖ ਲਓ।
ਤੇ ਠੇਕੇਦਾਰ ਨਾਲ ਤੁਸੀਂ ਕੋਈ ਰਾਬਤਾ ਨਹੀਂ ਕਰਿਆ?
ਠੇਕੇਦਾਰ ਕਿ ਜੇ ਠੇਕੇਦਾਰ ਆਊ ਤਾਂ ਰਾਬਤਾ ਕਰਾਂਗੇ, ਸਾਨੂੰ ਕੌਣ ਨੰਬਰ ਦਿੰਦਾ ਠੇਕੇਦਾਰਾਂ ਦੇ?
ਠੇਕੇਦਾਰ ਦਾ ਨੰਬਰ ਨਹੀਂ ਪਤਾ। ਹਾਂਜੀ ਬਾਈ, ਤੁਹਾਡਾ ਘਰ ਇੱਥੇ ਨੇੜੇ ਹੀ ਹੈ?
ਨਾਲ ਹੀ ਹੈ ਜੀ, ਨਾਲ ਹੀ।
ਤੁਹਾਨੂੰ ਕਿਵੇਂ ਲੱਗਦਾ ਇਹ?
ਨਾਲ ਜੀ, ਇਹ ਤਾਂ ਜਮਾਂ ਬਹੁਤ ਦੁੱਖ ਭਰੀ ਘਟਨਾ ਹੈ। ਇਹ ਤਾਂ ਐਕਸੀਡੈਂਟਾਂ ਦਾ ਕਾਰਨ ਬਣੀ ਖੜੀ ਹੈ। ਜਦੋਂ ਵੀ ਇੱਥੋਂ ਹੀ ਲੰਘਦੇ ਆ, ਅੱਗੇ ਖੱਡਿਆਂ ਵਿੱਚ ਦੀ ਹੌਲੀ ਲੰਘਦੇ, ਹੁਣ ਰੇਤੇ ਮਿੱਟੀ ਦੇ ਨਾਲ ਅੱਧਾ ਕਿਲੋਮੀਟਰ, ਕਿਲੋਮੀਟਰ ਜਾਂ ਧੂੜ ਉੱਡਦੀ ਹੈ, ਕੋਈ ਸਾਈਕਲ ਮੋਟਰਸਾਈਕਲ ਵਾਲਾ ਜੋ ਜਾਂਦਾ ਤਾਂ ਉਹਨੂੰ ਲੰਘਣ ਦਾ ਰਸਤਾ ਨਹੀਂ ਮਿਲਦਾਗਾ, ਜਾਂ ਉੱਧਰ ਖੜਦਾ ਜਾਂ ਉੱਧਰ ਖੜਦਾ ਜਾਂ ਧੂੜ ਦੇ ਵਿੱਚ ਐਕਸੀਡੈਂਟ ਦਾ ਕਾਰਨ ਬਣ ਗਿਆ ਇਹ। ਘਰਾਂ ਦੇ ਵਿੱਚ ਗਰਦ ਜਾਂਦੀ ਆ, ਹੁਣ ਕਿੰਨਾ ਕੁ ਚਿਰ ਸੰਭੀ ਆ? ਇੱਕ ਕੰਮ ਵਾਲੀ ਆਉਂਦੀ ਹੈ, ਇੱਕ ਵਾਰੀ ਸੰਭਰ ਜਾਂਦੀ ਆ, 24 ਘੰਟੇ ਇਹਦੇ 'ਚ ਗਰਦਾ ਖੋਰ ਹੋਇਆ ਰਹਿੰਦਾ। ਕੋਈ ਰੋਟੀ ਨਹੀਂ ਖਾ ਸਕਦਾ, ਕੋਈ ਬੈਠ ਨਹੀਂ ਸਕਦਾ, ਬਾਰ ਬੰਦ ਕਰਕੇ ਕਿੰਨਾ ਕੁ ਚਿਰ ਕੈਦ ਕੀਤੇ ਹੋਏ ਅਸੀਂ। ਇਹ ਤਾਂ ਇਹਨਾਂ ਦਾ ਬਣਾਉਣ ਦਾ ਕੋਈ ਢੰਗ ਨਹੀਂ। ਫੇਰ ਇਹਨਾਂ ਨੇ ਕੋਈ ਕੋਰ ਨਹੀਂ ਪਾਈ, ਹੋਰ ਨਹੀਂ ਪਾਈ ਵੱਟਾਂ ਦੇ ਵਿੱਚ। ਆਹ ਨਾਲੋਂ ਖਿੱਚ ਖਿੱਚ ਵੱਟਾਂ, ਕੋਈ ਮਿੱਟੀ ਨਹੀਂ ਕਿਤੋਂ ਲਿਆਂਦੀ, ਨਾਲੋਂ ਖਿੱਚ ਖਿੱਚ ਵੱਟਾਂ ਇਹਨਾਂ ਦੀਆਂ, ਉਹੀ ਜਿਹੜੀ ਅਗਲਿਆਂ ਨੇ ਵੱਟਾਂ ਬੰਨੀਆਂ, ਉਹੀ ਵੱਟਾਂ ਕੱਕਾ ਰੇਤਾ ਪਾਈ ਜਾਂਦੇ ਆ ਉੱਤੇ, ਤੇ ਕੱਕਾ ਰੇਤਾ ਥੋੜ੍ਹਾ ਖੜਦਾ ਹੁੰਦਾ।
ਤੁਹਾਡਾ ਕਹਿਣ ਦਾ ਭਾਵ ਤੁਹਾਡੇ ਜ਼ਿਮੀਂਦਾਰਾਂ ਦੇ ਜਿਹੜੀਆਂ ਵੱਟਾਂ ਸੀ, ਉੱਥੇ ਜੇਸੀਬੀ ਨੇ ਮਿੱਟੀ ਚੱਕ ਲਈ?
ਹਾਂ, ਉੱਥੇ।
ਤੁਹਾਡਾ ਕਹਿਣ ਦਾ ਭਾਵ ਇਹੀ ਹੈ?
ਉਹੀ ਚੱਕੀ ਆ। ਕੋਈ ਇਹਨਾਂ ਨੇ ਬਾਹਰੋਂ ਟਰਾਲੀ ਨਹੀਂ ਲਿਆਂਦੀ, ਕੋਈ ਹੋਰ ਨਹੀਂ ਲਿਆਂਦੀ। ਜਿੱਥੇ ਵੱਟੇ ਲਾਏ ਆ, ਜਿੱਥੇ ਜਿੱਥੇ ਵੱਟੇ ਲਾਏ ਇਹਨਾਂ ਨੇ ਚੱਕੇ ਆ, ਉੱਥੇ ਦੇਖ ਲਓ 1.5-1.5 ਤੋਂ 2-2 ਫੁੱਟ ਤੇ ਖੱਡੇ ਡੂੰਘੇ ਕਰਤੇ ਆ ਸੜਕ ਦੇ ਨਾਲ। ਸੜਕ ਦੇ ਨਾਲ ਮਿੱਟੀ ਲਵਾਉਣ ਦਾ ਫਰਜ਼ ਬਣਦਾ ਇਹਨਾਂ ਦਾ ਕਿ ਸੜਕ ਦੇ ਨਾਲੋਂ ਮਿੱਟੀ ਚੱਕਣ ਦਾ ਫਰਜ਼ ਬਣਦਾ ਇਹਨਾਂ ਦਾ? 1.5 ਫੁੱਟ ਥੱਲੇ ਉਹਦੇ ਵੱਟਾਂ ਦੇ ਵਿੱਚ ਮਿੱਟੀ ਰਲਾਉਣਾ, 1.5-1.5 ਫੁੱਟ ਥੱਲੇ ਖੱਡੇ ਪੱਟਤੇ ਆ। ਆਹ ਇਹਨਾਂ ਦੇ ਹਾਲ ਆ। ਸਰਕਾਰਾਂ ਦਾ ਕੋਈ ਕੰਮ ਨਹੀਂ, ਕੋਈ ਹੋਰ ਨਹੀਂ, ਕੋਈ ਦੇਣਾ ਨਹੀਂ, ਕੋਈ ਕਰਨਾ ਨਹੀਂ, ਸਭ ਆਪਦੀ ਊਸ਼ਾ ਪਾਸ਼ੀ ਤੇ ਪੋਚਾ ਪਾਚੀ ਤੇ ਆ, ਹੋਰ ਕੋਈ ਕੰਮ ਨਹੀਂ ਇਹਨਾਂ ਦਾ।
ਠੇਕੇਦਾਰ ਨੇ ਤਾਂ ਬਾਈ ਜੀ ਸਾਰ ਨਹੀਂ ਲਈ ਆ ਕੇ। ਠੇਕੇਦਾਰ ਨੇ ਆ ਕੇ ਗੇੜਾ ਮਾਰਿਆ ਇੱਥੇ, ਖੜ ਕੇ ਵੇਖੇ ਠੇਕੇਦਾਰ 2 ਮਿੰਟ? ਆਪਦੇ ਏਸੀ ਵਾਲੇ ਕਮਰੇ 'ਚ ਬੈਠਾ ਠੇਕੇਦਾਰ, ਤਾਂ ਉਹਨੂੰ ਲੋੜ ਕੀ ਹੈ ਸਾਡੇ ਤੱਕ? ਠੀਕ ਹੈ ਨਾ ਗੱਲ? ਬੱਟੇ ਪਵਾ ਤੇ, ਲੇਬਰ ਤੋਂ ਪਵਾ ਤੇ, ਨਾ ਉਹਨੇ ਪਾਣੀ ਛਿੜਕਿਆ ਤੇ ਕੋਈ ਨਾ ਲੈਣਾ ਦੇਣਾ, ਕੁਝ ਵੀ ਨਹੀਂ ਕਰਿਆ ਉਹਦੇ ਤੇ।
ਜਿਹੜੇ ਹਿਸਾਬ ਨਾਲ ਕੰਮ ਦਾ, ਸੜਕ ਦਾ ਕੰਮ ਚੱਲ ਰਿਹਾ, 3 ਮਹੀਨੇ ਦਾ ਜਿੰਨੇ ਕਿਹਾ ਜਾ ਰਿਹਾ ਵੀ 3 ਮਹੀਨੇ ਦੇ ਵਿੱਚ ਸੜਕ ਕੰਪਲੀਟ ਹੋ ਜੂਗੀ, ਤੁਹਾਡੇ ਹਿਸਾਬ ਨਾਲ ਹੋ ਜੂਗੀ ਇਸ ਹਿਸਾਬ ਨਾਲ?
ਇਹ ਬਾਈ ਜੀ ਤੁਸੀਂ ਦੇਖੋ, ਜੈਤੋ ਤੋਂ ਲੈ ਕੇ ਚੰਦ ਭਾਣ ਤੱਕ ਇਹ ਸੜਕ ਟੁੱਟੀ ਵੀ ਹੈ, ਰਾਧਾ ਸੁਆਮੀ ਦੇ ਡੇਰੇ ਤੋਂ ਲੈ ਕੇ। ਇੰਨੇ ਸਾਲਾਂ ਦੇ ਵਿੱਚ ਤੁਸੀਂ ਕਿਤੇ ਵੀ ਕੰਮ ਚੱਲਦਾ ਦਿਖਾ ਦਿਓ। ਆਹ ਬੱਸ ਲੰਘੀ ਹੈ, ਦੇਖ ਲਓ ਕੀ ਹਾਲ ਆ। ਉਧਰ ਕੈਮਰਾਮੈਨ ਦਿਖਾਉਣ ਮਾੜਾ ਜਿਹਾ। ਕੰਮ ਦੀ ਰਫ਼ਤਾਰ ਨਾਲ ਹੀ ਕੰਮ ਤਾਂ ਨਿਬੜਨਾ ਨਾ ਜੀ। ਇਹ ਹੁਣ ਇਥੋਂ ਆਮ ਕੀ ਹੁੰਦਾ, ਮੰਨ ਲਓ ਜੋ ਸੜਕ ਬਣਦਾ, ਜਿੰਨਾ ਕੁ ਅਸੀਂ ਹੁਣ ਤੱਕ ਦੇਖਿਆ, ਗ੍ਰੈਮਰ ਆਉਂਦਾ ਕਟਵਾਂ ਗ੍ਰੈਮਰ, ਉਹ ਥੱਲੇ ਪੈਂਦਾ, ਚੰਗੀ ਮਿੱਟੀ ਹੁੰਦੀ ਹੈ, ਚੰਗਾ ਪੱਥਰ ਹੁੰਦਾ ਉਹਦੇ 'ਚ, ਉਹ ਚਲੋ ਪਾ ਕੇ ਥੱਲੇ ਜੰਮਦਾ ਵੀ ਹੈ ਜੀ, ਉਹ ਸੜਕ ਦਾ ਬੇਸ ਬਣਦਾ। ਇਹ ਹੁਣ ਇਹਨਾਂ ਨੇ ਕੀ ਕੀਤਾ ਜੀ, ਇੱਕ ਟੱਕ ਤਾਂ ਇਥੋਂ ਇਹਦਾ ਠੋਕਿਆ ਬਜਰੀ ਦਾ ਤੇ ਇੱਕ ਇਥੋਂ ਕੱਕਾ ਰੇਤਾ ਇੱਥੇ ਉਹ ਚੱਕ ਕੇ ਵਿੱਚ ਸੁੱਟਤਾ। ਉਹ ਕੋਈ ਉਹ ਜੰਮਿਆ ਨਹੀਂ ਜੀ, ਕੁਛ ਨਹੀਂ ਕਰਿਆ, ਉੱਡ ਉੱਡ ਕੇ ਧੂੜ ਉਹ ਤਾਂ ਨਿਕਲ ਗਿਆ ਜੀ ਸਾਰਾ ਸਿਸਟਮ। ਤੇ ਬਾਕੀ ਚਲੋ ਠੀਕ ਹੈ, ਜਿਵੇਂ ਇਹਨਾਂ ਤੋਂ ਹੁੰਦਾ ਸੀ ਚੰਗਾ ਮਾੜਾ ਇਹਨਾਂ ਨੇ ਕਰਨਾ ਸੀਗਾ, ਪਰ ਇਹਨੂੰ ਰੈਗੂਲਰ ਤਰੀਕੇ ਨਾਲ ਕਰਨ ਤਾਂ ਸਹੀ ਨਾ ਜੀ।
ਜਿਹੜੇ ਗ੍ਰੈਮਰ ਦੀ ਗੱਲ ਕਰਦੇ ਨਾ ਤੁਸੀਂ, ਗ੍ਰੈਮਰ ਦੀ ਅਸੀਂ ਠੇਕੇਦਾਰ ਨੂੰ ਗੱਲ ਕਰੀ ਸੀ ਵੀ ਜਿਹੜੇ ਵੱਡੇ ਖੱਡੇ ਆ ਉਹਨਾਂ ਦੇ ਵਿੱਚ ਗ੍ਰੈਮਰ ਭਰਿਆ ਜਾਵੇ, ਜਿਹੜਾ ਗੋਲ ਗਟਕਾ ਹੁੰਦਾ ਉਹ ਭਰਿਆ ਜਾਵੇ। ਠੇਕੇਦਾਰ ਦਾ ਕਹਿਣ ਦਾ ਭਾਵ ਆ ਵੀ ਇਹ ਮੇਰਾ ਟੈਂਡਰ ਦੇ ਵਿੱਚ ਗ੍ਰੈਮਰ ਦੀ ਗੱਲ ਨਹੀਂ ਹੋਈ ਮੇਰੀ।
ਤੇ ਫੇਰ ਹੀ ਉਹਨੇ ਟੈਂਡਰ ਹੀ ਕਿਉਂ ਪਾਇਆ ਫਿਰ?
ਜੀ।
ਖੱਡੇ ਤਾਂ ਉਹਨੂੰ ਪਹਿਲਾਂ ਦਿਖਦੇ ਹੀ ਸੀ ਨਾ ਕਿ ਇੰਨਾ ਡੂੰਘਾ ਮੇਰਾ ਇੰਨਾ ਮਾਲ ਇਹ 'ਚ ਖਪੂਗਾ।
ਜੀ।
ਪੈਸਾ ਤਾਂ ਅਕਸਰ ਉਹਨੇ ਲੈਣਾ ਹੀ ਹੈ, ਤੇ ਫਿਰ ਉਹ ਓਨਾ ਮੁੱਲ ਤਾਂ ਮੋੜੇ।
ਜੀ।
ਸਾਡਾ ਇਹ 'ਚ ਕੀ ਕਸੂਰ ਹੈ? ਹੁਣ ਅਸੀਂ ਪਿੰਡ ਵਾਲੇ ਆ, ਦੋ ਪਿੰਡ ਇਹ ਤੋਂ ਜ਼ਿਆਦਾ ਦੁਖੀ ਆ ਅਸੀਂ।
ਜੀ।
ਜੈਤੋ ਵਾਲਾ ਤਾਂ ਹਜੇ ਵੀ ਬਾਇਆ ਬਾਜਾ ਉੱਠ ਜੂਗਾ, ਗੋਨਿਆਂ ਵਾਲਾ ਬਾਇਆ ਬਾਜਾ ਉੱਠ ਜੂਗਾ, ਚੰਦ ਭਾਣ ਤੇ ਸੇਵੇ ਵਾਲਾ ਸਾਡਾ ਪਿੰਡ ਅਸੀਂ ਸਭ ਤੋਂ ਜ਼ਿਆਦਾ ਦੁਖੀ ਹੈ।
ਜੀ।
ਫੇਰ ਹੋਰ ਆ, ਚਲੋ ਸਾਨੂੰ ਤਾਂ ਹਜੇ ਹੁਣ ਦਾ ਹਿਸਾਬ ਜਾ ਆ ਗਿਆ, 3-4 ਸਾਲ ਹੋ ਗਏ ਟੋਟੇ ਨੂੰ, ਕਿੱਥੇ ਖੱਡਾ ਕਿੱਥੇ ਨਹੀਂ। ਬਗਾਨਾ ਬੰਦਾ ਹੁੰਦਾ, ਜਦੋਂ ਕੋਈ ਮੀਂਹ ਆ ਜਾਂਦਾ, ਉਹਨੂੰ ਕਿਸੇ ਖੱਡੇ ਟੋਏ ਦਾ ਨਹੀਂ ਪਤਾ, ਉਹ ਵਿਚਾਰੇ ਡਿੱਗਦੇ ਫਿਰਦੇ ਇੱਥੇ। ਕੋਈ ਤੇਜ਼ ਬੰਦਾ ਹੁੰਦਾ, ਉਹਨੂੰ ਨਹੀਂ ਪਤਾ ਲੱਗਦਾ ਕਿੱਥੇ ਖੁੱਲੀ ਹੈ ਕਿੱਥੇ ਟੋਆ ਹੈ, ਅਗਲਾ ਡੱਕ ਦੇ ਨੇ ਆ ਕੇ ਵਿੱਚ ਵੱਜਦਾ ਉਹਦੇ।
ਨਹੀਂ, ਪਹਿਲਾਂ ਜਾਣੀ ਕਿ ਖੱਡੇ ਬਹੁਤ ਜ਼ਿਆਦਾ ਵੱਡੇ ਵੱਡੇ ਖੱਡੇ ਸੀ, 1.5-1.5 ਫੁੱਟ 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 ਡੂੰਘੇ ਖੱਡੇ ਸੀ ਇਹਦੇ ਵਿੱਚ, ਜਾਣੀ ਕਿ ਉੱਥੇ ਹੁਣ ਮਿੱਟੀ ਪਾ ਕੇ ਜਿਹੜਾ ਜਾਣੀ ਕਿ ਬੱਜਰ ਪਾਇਆ ਗਿਆ, ਜਾਣੀ ਕਿ ਠੇਕੇਦਾਰ ਕਹਿੰਦਾ
ਕੁਛ ਨਹੀਂ ਬਾਈ ਜੀ, ਉਹਦੇ 'ਚ ਕੁਛ ਨਹੀਂ ਕੀਤਾ, ਇੱਕ ਫਾਰਮੈਲਿਟੀ ਕਰਤੀ। ਆਹ ਸਾਡੇ ਵੀ ਤੁਸੀਂ ਦੇਖ ਲਓ ਜਿੱਥੇ ਖੜੇ ਆ ਆਪਾਂ, ਦਿਖਾ ਦਿਓ, ਉੱਥੇ ਵੀ ਉਵੇਂ ਖੱਡੇ ਬਰਕਰਾਰ ਪਏ ਆ। RK marble ਦੇ ਕੋਲ ਸੀਗਾ ਬਹੁਤ ਵੱਡਾ ਟੋਆ ਉੱਥੇ, ਉੱਥੇ ਵੀ ਪੂਰਾ ਨੀਵਾਂ ਥਾਂ ਉਵੇਂ ਹੀ ਪਿਆ ਜੀ ਹਜੇ। ਤੇ ਜਦੋਂ ਬਣ ਗਈ ਸੜਕ ਇਹ, ਉਦੋਂ ਵੀ ਇਹਦਾ ਆਹੀ ਹਾਲ ਹੋ ਜਾਣਾ ਥੋੜੇ ਟਾਈਮ 'ਚ ਹੀ। ਇਹਦਾ ਜੇ ਇਹਦਾ ਕੰਮ ਕਰਨਾ, ਚੰਗੇ ਤਰੀਕੇ ਨਾਲ ਕੰਮ ਕੀਤਾ ਜਾਵੇ ਜੀ, ਇਹਨੂੰ ਉੱਚਾ ਚੱਕਿਆ ਜਾਵੇ, ਸਾਈਡਾਂ ਤੋਂ ਪਾਣੀ ਨਿਕਲਦਾ ਨਿਕਾਸ ਬਣਾਇਆ ਜਾਵੇ, ਮਿੱਟੀ ਨੀਵੀਂ ਹੋਵੇ, ਫੇਰ ਤਾਂ ਇਹਦਾ ਕੋਈ ਫਾਇਦਾ ਜੀ। ਤੇ ਨਹੀਂ ਅਸੀਂ ਤਾਂ ਜੋ ਸਾਡੇ ਕਰਮਾਂ 'ਚ ਹੈਗਾ। ਮਸਾਂ ਹੁਣ ਆਪਦੀ ਸਰਕਾਰ ਦਾ MLA ਆਇਆ ਸੀਗਾ, ਸਾਨੂੰ ਤਾਂ ਐਂ ਸੀਗਾ ਵੀ ਚਲੋ ਠੀਕ ਆ, ਹੁੱਬ ਕੇ ਵੋਟਾਂ ਪਾਈਆਂ ਸੀਗੀਆਂ ਵੀ ਇਹ ਅੱਜ ਤੱਕ ਤਾਂ ਜੈਤੋ 'ਚ ਜਿਹੜੀ ਸਰਕਾਰ ਆਈ ਹੈ ਉਹਦਾ MLA ਨਹੀਂ ਆਇਆ। ਮਾੜੇ ਭਾਗ ਸਾਡੇ ਪਹਿਲਾਂ ਤਾਂ। ਤੇ ਹੁਣ ਤਾਂ ਅੱਜ ਇਹ ਹੁਣ MLA ਸਾਹਿਬ ਆਏ ਸੀਗੇ ਤੇ ਹੁਣ ਸਾਨੂੰ ਉਮੀਦਾਂ ਸੀਗੀਆਂ, ਤੇ ਹੁਣ ਪੱਲੇ ਸਾਡੇ ਫੇਰ ਕੀ ਆ? ਆਓ ਦਿਖਾਓਗਾ ਬੱਸ ਤੁਸੀਂ ਜਾਂਦੀ ਆ, ਕੀ ਹਾਲ ਆ ਸਾਡਾ ਇੱਥੇ।
ਜੀ।
ਵੱਟੇ ਸਾਡੇ ਇੱਥੇ ਜਵਾਕਾਂ ਦੇ ਵੱਜਦੇ ਆ, ਆਹ ਗੇਟਾਂ 'ਚ ਵੱਜਦੇ ਆ, ਸ਼ੀਸ਼ਿਆਂ 'ਚ ਵੱਜਦੇ ਆ, ਲੰਘਣ ਟੱਪਣ ਵਾਲਾ ਕੋਈ ਹੁੰਦਾ ਵਿਚਾਰਾ ਉਹਦੇ ਵੱਜਦੇ ਆ।
ਜੀ।
ਲੋਕਾਂ ਦਾ ਕਸੂਰ ਕੀ ਆ ਵੀ ਅਸੀਂ ਵੋਟਾਂ ਪਾ ਦਿੱਤੀਆਂ?
ਜੀ।
ਅਸੀਂ ਪੂਰਾ ਜ਼ੋਰ ਨਾਲ ਪ੍ਰਚਾਰ ਕੀਤਾ। ਆਹ ਦਰਖਤ ਸੀਗੇ ਨਾ ਜਿਹੜੇ, ਇਹ ਆਪ ਸਰਕਾਰ ਵਾਲਿਆਂ ਦੇ ਸੀ, ਉਹਨਾਂ ਨਾਲ ਬੈਨਰਾਂ ਨਾਲ ਰੰਗਦੇ ਸੀ ਜਮਾਂ।
ਜੀ।
ਪੱਤਿਆਂ ਦੀ ਥਾਂ ਤੇ ਉਹਨਾਂ ਦੇ ਹੀ ਦਿਖਦੇ ਸੀਗੇ ਵੀ ਹਾਂ ਵੀ ਆਪ ਝਾੜੂ ਸਰਕਾਰ, ਝਾੜੂ ਸਰਕਾਰ।
ਜੀ।
ਤੇ ਆਪਾਂ ਭੁਗਤਦੇ ਹਾਂ ਅਸੀਂ ਆਹ।
ਝਾੜੂ ਸਰਕਾਰ ਹੁਣ ਕੰਮ ਨਹੀਂ ਕਰ ਰਹੀ, ਤੁਹਾਡਾ ਕਹਿਣ ਦਾ ਭਾਵ?
ਤੇ ਕੰਮ ਬਾਈ ਜੀ ਕਰ ਹੀ ਨਹੀਂ ਰਹੀ ਹੁਣ। ਪਹਿਲਾਂ ਤਾਂ ਅਸੀਂ ਵੀ ਨਹੀਂ ਕਹਿੰਦੇ ਸੀ, ਅਸੀਂ ਵਰਕਰ ਸੀਗੇ ਵੀ ਨਹੀਂ ਹਾਂ ਬਈ ਕਰਨਗੇ ਕਰਨਗੇ ਕੋਈ ਨਹੀਂ, ਤੇ ਪਰ ਹੁਣ ਸਾਨੂੰ ਮਜਬੂਰੀ ਬਸ ਕਹਿਣਾ ਪੈ ਰਿਹਾ, ਹੁਣ ਕੀ ਕਰੀਏ ਬਾਈ ਜੀ ਫਿਰ।
ਨਹੀਂ, ਇਹ ਗੱਲ ਜਿਹੜੀ ਤੁਸੀਂ ਸਾਡੇ ਕੋਲ ਗੱਲ ਕਰਦੇ ਆ ਅੱਜ, ਇਹ ਕਦੇ MLA ਸਾਹਿਬ ਨੂੰ ਬੁਲਾ ਕੇ ਨਹੀਂ ਦਿਖਾਈ ਵੀ ਆਹ ਵੇਖੋ ਆਹ ਹਾਲ ਆ ਸੜਕ ਦਾ?
MLA ਸਾਹਿਬ ਵੀ ਆਪਣੇ ਇੱਥੇ ਹੀ ਰਹਿੰਦੇ ਆ, ਕੋਈ ਬਾਹਰ ਤਾਂ ਰਹਿੰਦੇ ਨਹੀਂ ਚੰਡੀਗੜ੍ਹ ਸਾਹਿਬ। ਉਹਦਾ ਸਾਡਾ ਜਾ ਕੇ ਐਵੇਂ ਉਹਨਾਂ ਨੂੰ ਕੀ, ਜਿਹਨੂੰ ਕਹਿੰਦੇ ਹੁੰਦੇ ਆ ਬੰਦਾ ਖੜਾ ਨਹੀਂ ਦਿਖਦਾ ਉਹਨੂੰ, ਬੈਠਾ ਨਹੀਂ ਦਿਖਦਾ ਉਹਨੂੰ ਖੜਾ ਕਿੱਥੋਂ ਦਿਖ ਜੂਗਾ?
ਜੀ।
ਪਤਾ ਤਾਂ ਉਹਨਾਂ ਨੂੰ ਵੀ ਹੈਗਾ ਹੀ ਹੈ, ਜੈਤੋ ਦੀ ਨਿਵਾਸੀ ਉਹ ਲੋਕਲ ਹੈਗੇ, ਕੋਈ ਬਾਹਰੋਂ ਤਾਂ ਆਏ ਨਹੀਂ, ਕੋਈ ਹੋਰ ਤੋਂ ਹੈਗੇ ਸਟੇਟ ਚੋਂ ਜਾਂ ਹੋਰ ਹੈ।
ਜੀ।
ਹੁਣ ਜੇ ਅਸੀਂ ਪਿੰਡ ਦੇ ਮੰਨ ਲਓ ਅੱਕੇ ਦੇ ਬੰਦੇ ਦੋ ਪਿੰਡ ਇਕੱਠੇ ਹੋ ਕੇ ਇੱਥੇ ਧਰਨਾ ਲਾਈਏ, ਹੁਣ ਇਹ ਆ ਜਾਊਗਾ ਕੋਈ ਨਾ ਕੋਈ ਸਾਨੂੰ ਇੱਥੇ ਉਠਾਉਣ, ਤੇ ਲੋਕ ਸਾਨੂੰ ਲੰਘਣ ਟੱਪਣ ਵਾਲੇ ਗਾਲਾਂ ਕੱਢਣਗੇ। ਤੇ ਕਿਸਾਨ ਯੂਨੀਅਨ ਵਾਲੇ ਆ, ਹੁਣ ਜੇ ਉਹ ਕੋਈ ਮਦਦ ਕਰਦਾ ਹੈ, ਫੇਰ ਅਗਲਾ ਉਹਨਾਂ ਨੂੰ ਗਾਲਾਂ ਕੱਢਦਾ, ਅਗਲਾ ਕਹਿੰਦਾ ਇਹ ਤੀਜੇ ਕੁ ਦਿਨ ਡੰਡਾ ਚੱਕ ਕੇ ਬਹਿ ਜਾਂਦੇ ਆ।
ਅੱਕਿਆ ਬੰਦਾ ਹੀ ਕੋਈ ਸਟੈਪ ਚੱਕਦਾ ਨਾ ਜੀ ਮੰਨ ਲਓ।
ਇੱਕ ਤੁਸੀਂ ਇਹ ਦੱਸੋ, ਜੇਕਰ ਤੁਹਾਡਾ ਕੋਈ ਜ਼ਿਮੀਂਦਾਰ ਭਾਈ ਸੜਕ ਦੇ ਉੱਪਰ ਟੋਆ ਪੱਟ ਦਿੰਦਾ ਤੇ ਪ੍ਰਸ਼ਾਸਨ ਤੁਹਾਡੇ ਤੇ ਝੱਟ ਦੇ ਪਰਚਾ ਦੇਣ ਨੂੰ ਤਿਆਰ ਹੋ ਜਾਂਦਾ ਵੀ ਜ਼ਿਮੀਂਦਾਰ ਨੇ ਟੋਆ ਪੱਟਿਆ, ਤੇ ਤੁਸੀਂ ਚੰਦ ਭਾਨ ਤੋਂ ਲੈ ਕੇ ਪੂਰੇ ਜੈਤੋ ਤੱਕ ਕੀ ਕੋਟਕਪੂਰੇ ਤੱਕ ਵੇਖੋ, ਜਿਹੜੀ ਇੱਥੇ ਗੈਸ ਪਾਈਪ ਪਈ ਹੈ, ਉਹਦੇ ਜਿਹੜੇ ਡੱਗ ਬਣੇ ਹੋਏ ਆ, ਜਿਹਦੇ ਵਿੱਚ ਮਸ਼ੀਨਰੀ ਫਿੱਟ ਹੈ, ਉਹ ਸਾਰੇ ਡੱਗ ਖਾਲੀ ਹੈ। ਵੇਖਿਆ ਤੁਸੀਂ?
ਉਹ ਤਾਂ ਜੀ ਸਾਰੀ ਉਮਰ ਦਾ ਹੀ ਸਾਡੇ ਏਰੀਏ ਦੇ ਜਿੰਨੇ ਬੰਦੇ ਆ ਨਾ, ਉਹ ਸਾਰੀ ਉਮਰ ਦਾ ਹੀ ਵਾਂਝਾ ਕੱਢਿਆ ਗਿਆ ਸਾਨੂੰ।
ਨਹੀਂ, ਉਹ ਡੱਗ ਵੇਖੋ ਵੀ ਜਿਹੜੇ ਬਣੇ ਹੋਏ ਆ ਸਾਰੇ ਖਾਲੀ ਆ, ਉਹਦੇ ਉੱਤੇ ਪ੍ਰੋਪਰ ਕੋਈ ਢੱਕਣ ਨਹੀਂਗਾ। ਉਹ ਜਦੋਂ ਮਰਜ਼ੀ ਵੀ ਕੋਈ ਗੱਡੀ ਉੱਤਰ ਸਕਦੀ ਹੈ, ਕੋਈ ਅਵਾਰਾ ਪਸ਼ੂ ਉਹ 'ਚ ਜਾ ਸਕਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤੇ ਪ੍ਰਸ਼ਾਸਨ ਇੰਨਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਉਧਰ ਜਮਾਂ ਨਹੀਂ ਧਿਆਨ ਪ੍ਰਸ਼ਾਸਨ ਦਾ।
ਉਹ ਤਾਂ ਜੀ ਇਹਨਾਂ ਨੇ ਮਨਜ਼ੂਰੀ ਦਿੱਤੀ ਹੈ ਖੁਦ ਹੁਣ। ਉਹਦਾ ਸਰਕਾਰ ਨੂੰ ਪਤਾ ਹੀ ਸੀ ਵੀ ਅਸੀਂ ਨਾਲ ਪਾਈਪਲਾਈਨ ਪਵਾਈ ਜਾਂਦੇ ਆ, ਕੋਈ ਜ਼ਿਆਦਾ ਨਾਲ ਹੋਰ ਥਾਂ ਅਲਾਟ ਕਰਦੇ ਉਹਨਾਂ ਨੂੰ।
ਉਹ ਗੱਲ ਨਹੀਂ ਕਰਦਾ, ਮਨਜ਼ੂਰੀ ਦੇਤੀ ਡੱਗ ਪੱਟਣ, ਪਰ ਪ੍ਰੋਪਰ ਢੱਕਣ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਉਹਨਾਂ ਦੀ। ਮੈਂ ਗੱਲ ਇਸ ਦੀ ਕਰਦਾ।
ਬਾਈ ਜੀ, ਜੇ ਉਹਨਾਂ ਦੇ ਢੱਕਣ ਵੀ ਲਾ ਦੇਣ ਨਾ, ਢੱਕਣ ਲਾ ਕੇ ਵੀ ਗਲਤ ਆ ਉਹ ਜੀ। ਜਮਾਂ ਸੜਕ ਦੀ ਕੰਨੀ ਦੇ ਨਾਲ ਹੈ, 1 ਫੁੱਟ ਉੱਚਾ ਉਹ। ਤੁਸੀਂ ਹੁਣ ਤੁਹਾਡੇ ਮੂਹਰੇ ਆ ਗਿਆ ਕੋਈ, ਤੁਸੀਂ ਥੱਲੇ ਹੀ ਤਾਰੋਗੇ ਵਹੀਕਲ, ਹੋਰ ਕੀ ਕਰੋਗੇ ਜੀ? ਤੇ ਜੇ ਥੱਲੇ ਤਾਰਿਆ ਤਾਂ ਸਾਹਮਣੇ ਤੋਂ ਤਾਂ ਖਾਣੀ ਬਾਜੀ ਜਾਵੇ ਤੇ ਉਹ 'ਚ ਵੱਜ ਕੇ ਜ਼ਰੂਰ ਮਰੂਗਾ ਉਹ।
ਤੁਸੀਂ ਕੀ ਕਹਿੰਦੇ ਸੀ ਬਾਈ, ਉਹ ਕਿਉਂ ਕੌਣ ਮੁੰਡੇ ਕਿਵੇਂ?
ਉਹ ਸਾਡੇ ਪਿੰਡੋਂ ਮੁੰਡੇ ਡਿੱਗੇ, ਉਹਦੇ ਹੱਥ ਟੁੱਟ, ਇੱਕ ਦਾ ਹੱਥ ਟੁੱਟ ਗਿਆ, ਇੱਕ ਦੇ ਸੱਟਾਂ ਵੱਜੀਆਂ। ਉਹਦੇ ਵਿੱਚ ਉਹ ਜਿਹੜਾ ਆਪਣੇ ਬਿਆਸ ਵਾਲੇ ਡੇਰੇ ਦੇ ਮੂਹਰੇ ਹੈ, ਹਾਂ, ਉਹਦੇ ਬਣਿਆ ਜਿਹੜੇ ਚ, ਹਾਂ, ਉਹਦੇ ਚ ਟੋਏ ਪੱਟੇ ਪਏ, ਜਿਹਦੇ ਚ ਮੁੰਡੇ ਡਿੱਗੇ ਸਾਡੇ ਪਿੰਡ ਦੇ ਦੋ।
ਇਹ ਕਦੋਂ, ਕਿੰਨੀ ਗੱਲ ਪੁਰਾਣੀ ਹੈ?
ਮਹੀਨਾ ਹੋ ਗਿਆ ਉਹਨੂੰ। ਅੱਛਾ। ਹਾਂ, ਸੱਟ ਵੱਜੀਆਂ ਬਹੁਤ ਉਹਨਾਂ ਮੁੰਡਿਆਂ ਦੇ। ਹਾਂ, ਤੇ ਇੱਥੇ ਸਾਡੇ ਪਿੰਡ ਹੋਏ ਐਕਸੀਡੈਂਟ, ਸਾਡੇ ਹੋਈ ਜਾਂਦੇ ਆ। ਜਦੋਂ ਅਗਲਾ ਸੜਕ ਤੇ ਕੋਈ ਉਧਰ ਦੀ ਕਰਦਾ, ਕੋਈ ਰੇਤੇ 'ਚ ਅੱਖਾਂ ਭਰ ਜਾਂਦੀਆਂ, ਉਹਦੀ ਐਕਸੀਡੈਂਟ ਹੁੰਦੇ ਆ, ਸਾਡੇ ਇੱਥੇ ਹੁੰਦੇ ਆ। ਅਸੀਂ ਚੱਕੇ 10 ਬੰਦੇ ਤਾਂ ਇੱਥੋਂ। ਹਾਂ।
ਹੁਣ ਤੁਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਜ਼ਿਆਦਾ ਚੱਜ ਨਾਲ ਬਣਾਉਣ ਇਹਨੂੰ, ਚੱਜ ਨਾਲ।
ਅਸੀਂ ਇਹ ਕਹਿੰਦੇ ਆ ਕਿ ਚਲੋ ਠੀਕ ਹੈ, ਹਰ ਕੰਮ ਦਾ ਮੰਨ ਲਓ ਸਮਾਂ ਹੁੰਦਾ ਵੀ ਇੱਕੇ ਦਮ ਦਾ ਅੱਜ ਤਾਂ ਬਣਦੀ ਨਹੀਂ ਇਹ। ਮਹੀਨੇ 'ਚ ਬਣ ਜੂ, 2 ਮਹੀਨੇ 'ਚ ਬਣ ਜੂ, 3 ਮਹੀਨੇ 'ਚ ਬਣ ਜੂ। ਸਾਨੂੰ ਇੱਕ ਵਾਰ ਜੋ ਵੀ ਠੀਕ ਹੈ ਇਹਨਾਂ ਦਾ ਕਹਿਣ ਦਾ ਹੈਗਾ ਵੀ 3 ਮਹੀਨਿਆਂ 'ਚ ਬਣਦੀ ਹੈ, ਠੀਕ ਹੈ। ਉਦੋਂ ਬਾਅਦ 'ਚ ਜੇ ਕੋਈ ਸਾਡੇ ਦੋ ਪਿੰਡ ਇਕੱਠੇ ਹੋ ਕੇ ਇੱਥੇ ਕੋਈ ਧਰਨਾ ਲਾਉਂਦੇ ਆ ਤਾਂ ਸਾਡੇ ਜ਼ਿਮੀਂਦਾਰ ਬੰਦੇ ਨੂੰ, ਸਾਨੂੰ ਨਾ ਕੋਈ ਬੰਦਾ ਮਾੜਾ ਕਹਵੇ ਵੀ ਹਾਂ ਹੁਣ ਇਹ ਸੜਕ ਤੇ ਆ ਕੇ ਬਹਿ ਗਏ। ਜੀ। 3 ਮਹੀਨੇ ਕਹਿ ਦੇਣ, 4 ਮਹੀਨੇ ਕਹਿ ਦੇਣ, ਜਿੰਨਾ ਟਾਈਮ ਅਸੀਂ ਪਹਿਲਾਂ ਸੰਤਾਪ ਹੋ ਗਿਆ, ਹੋਰ ਸਬਰ ਦਾ ਘੁੱਟ ਭਰ ਲਾਂਗੇ। ਤੇ ਪਰ ਹੁਣ ਜੇ ਨਹੀਂ ਉਹਨਾਂ ਟਾਈਮ 'ਚ ਕੋਈ ਕੰਮ ਹੋਣਾ ਨਹੀਂ ਗਾ ਜੀ, ਇਹ ਸਭ ਮਿੱਠੇ ਲੋਲੀਪੌਪ ਲਾ ਰਹੀ ਹੈ। ਪਰ ਸਾਨੂੰ ਮਜਬੂਰੀ ਬਸ ਮੁੜ ਕੇ ਕੋਈ ਸਟੈਪ ਚੱਕਣਾ ਪੈਣਾ। ਫੇਰ ਇੱਥੇ ਆ ਕੇ ਸਾਨੂੰ ਐਵੇਂ ਕਹੀ ਜਾਣਾ ਇੱਥੇ ਜੀ ਤੁਸੀਂ ਆਹ ਕਰਤਾ, ਜੇ ਕਰਤਾ, ਕੋਈ ਬੰਦਾ ਹੈਰਾਨ ਹੁੰਦਾ। ਮੁੜ ਕੇ ਅਸਾਂ ਜੈਤੋ ਚੌਂਕ 'ਚ ਉੱਥੇ ਲਾ ਦਿਆਂਗੇ ਵੀ ਬੰਦਾ ਆਪਦਾ ਬਾਇਆ ਬਾਜਾ ਹੋ ਜੇ, ਜੇ ਕੋਈ ਖੱਜਲ ਹੁੰਦਾ ਆਪ ਜ਼ਿੰਮੇਵਾਰ ਹੋਊਗਾ ਤੇ ਗੋਨਿਆਣੇ ਲਾ ਦਿਆਂਗੇ। ਮਜਬੂਰੀ ਬਸ ਆਹੀ ਪੱਥਰ ਚੱਕ ਕੇ ਇਹਨਾਂ ਦਾ ਇਹੀ ਅਸੀਂ ਸਿੱਟ ਦੇਣਾ ਸਾਡਾ ਸਾਰਾ ਤਾਂ ਇੱਥੇ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਮਜਬੂਰ ਨਾ ਕਰੇ, ਜਿਹੜੀ ਸੜਕ ਦਾ ਕੰਮ ਆ ਪ੍ਰੋਪਰ ਚੱਲ ਰਿਹਾ, ਇਹਦੇ ਉੱਪਰ ਜਿਹੜੀ ਮਿੱਟੀ ਪਾਈ ਗਈ ਆ, ਮਿੱਟੀ ਦੇ ਉੱਪਰ ਜਾਣੀ ਕਿ ਪਾਣੀ ਛਿੜਕਣ ਦਾ ਕੰਮ ਇੱਕ ਠੇਕੇਦਾਰ ਦਾ ਹੁੰਦਾ ਹੈ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਦੇ ਉੱਤੇ ਇੱਕ ਪਾਣੀ ਵਾਲੀ ਟੈਂਕੀ ਜਿਹੜੀ ਟਰੈਕਟਰ ਦੇ ਪਿੱਛੇ ਪਾਈ ਹੁੰਦੀ ਹੈ, ਉਹ ਪਾਣੀ ਛਿੜਕੇ ਕਿ ਜਿਹੜੀ ਮਿੱਟੀ ਨਾ ਉੱਡੇ, ਜਿਹੜੇ ਲੋਕ ਇੱਥੋਂ ਦੀ ਸਫ਼ਰ ਕਰ ਰਹੇ ਨੇ ਮੋਟਰਸਾਈਕਲ ਵਾਲੇ, ਗੱਡੀਆਂ ਵਾਲੇ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਮਿੱਟੀ ਉੱਡਦੀ ਹੈ, ਪਿੱਛੇ ਮੋਟਰਸਾਈਕਲ ਵਾਲਾ ਜਾਂਦਾ ਹੁੰਦਾ ਤੇ ਉਹਦੇ ਅੱਖਾਂ ਵਿੱਚ ਪੈ ਜਾਂਦੀ ਹੈ, ਜਾਣੀ ਕਿ ਇੱਥੇ ਐਕਸੀਡੈਂਟ ਵੱਧ ਤੋਂ ਵੱਧ ਹੋ ਰਹੇ ਨੇ। ਇਹ ਕਹਿੰਦੇ ਜੇਕਰ 3 ਮਹੀਨਿਆਂ ਦੇ ਵਿੱਚ ਸੜਕ ਦਾ ਕੰਮ ਕੰਪਲੀਟ ਨਾ ਹੋਇਆ ਤੇ ਜਿਹੜਾ ਸਾਡਾ ਦੋ ਤਿੰਨ ਪਿੰਡਾਂ ਦਾ ਸੰਘਰਸ਼ ਆ ਅਗਲਾ ਜਾਣੀ ਕਿ ਤੇਜ਼ ਹੋਊਗਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਫਿਰ ਮਿਲਦੇ ਹਾਂ, ਧੰਨਵਾਦ।